ਸ਼ਰਮਾ ਯਾਰ, ਲੋਕ ਤਾਂ ਝੋਨੇ ਹੁਣ ਵੱਢੀ ਜਾਂਦੇ ਨੇ ਤੇ ਤੁਸੀਂ ਬਾਈ ਸਪਰੇਅ ਕਰੀ ਜਾਂਦੇ ਹੋ, ਕੀ ਗੱਲ ਯਾਰ?
ਹਾਂ, ਸਹੀ ਗੱਲ ਹੈ ਬਿਲਕੁਲ। ਝੋਨਿਆਂ ਦੀ ਵਾਢੀ ਸ਼ੁਰੂ ਹੋਈ ਨੂੰ ਲਗਭਗ ਝੋਨਿਆਂ ਦੀ ਵਾਢੀ ਸ਼ੁਰੂ ਨੂੰ ਦਸ ਦਿਨ ਹੋ ਗਏ, ਕੰਮ ਚੱਲੀ ਜਾਂਦਾ।
ਤੁਸੀਂ ਲੇਟ ਹੋ, ਕੀ ਕਾਰਨ ਹੈ? ਹੂੰ
ਅਸਲ ਦੇ ਵਿੱਚ ਨਾ ਹੁਣ ਪਹਿਲਾਂ ਹੁੰਦਾ ਸੀ ਝੋਨਾ ਸਾਰਾ ਲਗਭਗ ਇਕੱਠਾ ਹੀ ਵੱਢਿਆ ਜਾਂਦਾ ਸੀਗਾ, ਹੁਣ ਉਹ ਅਸਲ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਸਹੀ ਗੱਲ ਹੈ।
ਤਾਂ ਚਲੋ ਆਪਾਂ ਆਪਣੀ ਗੱਲ ਕਰਦੇ ਹਾਂ।
ਹੂੰ ਹੂੰ ਹੂੰ
ਆਪਣਾ ਝੋਨਾ ਲੱਗਿਆ ਸੀ ਮੂੰਗੀ ਦੀ ਕਟਾਈ ਤੋਂ ਬਾਅਦ ਝੋਨੇ ਦੀ, ਹਾਂ ਹਾਂ ਝੋਨੇ ਦੀ ਟਰਾਂਸਪਲਾਂਟਿੰਗ ਆਪਣੇ ਹੋਈ ਹੋਈ ਸੀ ਲੇਟ, ਸਾਰੀ ਜੁਲਾਈ ਮਹੀਨੇ ਦੇ ਵਿੱਚ।
ਮੂੰਗੀ ਵਾਲਾ, ਮਤਲਬ ਕਹਿਣ ਦਾ ਭਾਵ ਮੂੰਗੀ ਵਾਲੇ ਵਾਹਣ ਚ ਝੋਨਾ ਇਹ। ਹੂੰ ਹੂੰ ਹੂੰ
ਆਪਾਂ ਸਭ ਤੋਂ ਪਹਿਲਾਂ ਇਹ ਮੁੱਛਲ ਲਾਇਆ ਸੀ ਮੂੰਗੀ ਦੀ ਕਟਾਈ ਤੋਂ ਬਾਅਦ ਗਿਆਰਾਂ ਬਾਰਾਂ ਜੁਲਾਈ ਨੂੰ। ਤੇ ਮੁੱਛਲ ਤੈਨੂੰ ਪਤਾ ਵੀ ਲੰਬੇ ਟਾਈਮ ਦੀ ਵੈਰਾਈਟੀ ਹੈ, ਲੰਬੇ ਟਾਈਮ ਦੀ ਵੈਰਾਈਟੀ ਹੋਣ ਕਰਕੇ ਇਹ ਵੈਸੇ ਤਾਂ ਜੂਨ 'ਚ ਲੱਗਦੀ ਹੈ, ਤੇ ਹੁਣ ਇਹਨੇ ਟਾਈਮ ਲਗਭਗ ਹਜੇ ਪੱਚੀ ਦਿਨ ਕਟਾਈ ਦੇ ਵਿੱਚ ਲੈ ਜਾਣੇ ਨੇ।
ਗਿਆਰਾਂ ਬਾਰਾਂ ਜੁਲਾਈ ਨੂੰ। ਸਹੀ ਗੱਲ ਹੈ। ਹੂੰ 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 ਆਰਾਮ ਨਾਲ ਹੀ ਲੈ ਜੂ ਬਈ ਇਹ ਤਾਂ ਹਜੇ।
ਹਾਂ, ਇਹ ਆਹ ਨਾਲ ਵਾਲਾ ਖੇਤ ਆਪਣਾ ਅਠਾਰਾਂ ਪਚਾਸੀ ਦਾ, ਤੇ ਇਸ ਤੇ ਵੀਹ ਜੁਲਾਈ ਨੂੰ ਆਪਾਂ ਪੀ ਆਰ ਇੱਕ ਸੌ ਛੱਬੀ ਲਾਇਆ ਸੀਗਾ।
ਇਹ ਅਠਾਰਾਂ ਪਚਾਸੀ ਦਾ ਇਹ ਵੀ ਇਹ ਵੀ ਲੇ ਬਰਾਬਰ ਹੀ ਹੈ ਜਾਊਗਾ।
ਹਾਂ, ਪੀ ਆਰ ਇੱਕ ਸੌ ਛੱਬੀ ਲਾਇਆ ਸੀਗਾ, ਛੱਬੀ ਦਸ ਦਿਨਾਂ ਤੱਕ ਕੱਟਿਆ ਜਾਣਾ, ਉਹ ਵਧੀਆ ਪਕਾ ਲੈ ਗਿਆ।
ਹੂੰ ਹੂੰ
ਉਹ ਵੀ ਮੂੰਗੀ ਦੀ ਕਟਾਈ ਤੋਂ ਬਾਅਦ ਹੀ ਲਾਇਆ ਸੀਗਾ।
ਠੀਕ ਹੈ।
ਜਦੋਂ ਨਾਲ ਦੇ ਝੋਨਿਆਂ ਦੀ ਕਟਾਈ ਸ਼ੁਰੂ ਹੋ ਜੇ ਤੇ ਉਹ ਝੋਨਿਆਂ ਦੇ ਵਿੱਚ ਤੇਲਾ ਬਹੁਤ ਜ਼ਿਆਦਾ, ਉਹ ਹਰੇ ਝੋਨਿਆਂ ਦੇ ਵਿੱਚ ਜਾਂ ਐਂਟਰ ਹੋ ਜਾਂਦਾ।
ਤੇਲਾ ਵਾ।
ਤੇ ਇਹਨਾਂ ਨੂੰ ਪਿਛਲੇ ਦਸ ਦਿਨਾਂ ਦੇ ਵਿੱਚ ਜਦੋਂ ਆਪਾਂ ਨੂੰ ਲੱਗਦਾ ਹੁੰਦਾ ਨਾ ਬਸ ਪੰਜ ਚਾਰ ਦਿਨਾਂ ਤੱਕ ਕੱਟਣਾ ਹੈ, ਉਹ ਦਿਨਾਂ ਦੇ ਵਿੱਚ ਕਾਫੀ ਨੁਕਸਾਨ ਕਰ ਦਿੰਦਾ।
ਠੀਕ ਹੈ,
ਇਹ ਝੋਨੇ ਤੇ ਆਪਾਂ ਨਾ ਪਹਿਲਾਂ ਜਿਹੜੀ ਕੋਰਟੇਵਾ ਦੀ ਪੈਕਸਾ ਲਾਉਣ ਆਉਂਦੀ ਸੀਗੀ, ਹਾਂ, ਉਹਨਾਂ ਦਾ ਇੱਕ ਟੈਕਨੀਕਲ ਹੋਰ ਆਇਆ ਸੀ ਹਿੱਬੀਫਿਨ, ਉਹ ਕਰਿਆ ਸੀ।
ਠੀਕ ਹੈ। ਉਹ ਕਰੀ ਸੀ। ਅੱਛਾ ਅੱਛਾ,
ਉਹਦੇ ਵਿੱਚ ਸੁੰਡੀ ਵਾਲਾ ਟੈਕਨੀਕਲ ਸੀਗਾ ਤੇ ਤੇਲੇ ਵਾਲਾ ਵੀ ਸੀਗਾ। ਉਹਦਾ ਬਹੁਤ ਵਧੀਆ ਰਿਜ਼ਲਟ ਰਿਹਾ। ਉਹਦਾ ਰਿਜ਼ਲਟ ਤਾਂ ਰਹਿੰਦਾ ਇੱਕ ਮਹੀਨੇ ਤੋਂ ਪਲੱਸ ਪੰਜ ਚਾਰ ਦਿਨ।
ਠੀਕ ਹੈ।
ਆਪਾਂ ਨੂੰ ਕਰੇ ਨੂੰ ਹੋਏ ਸੀਗੇ ਹਜੇ ਵੀਹ ਦਿਨ, ਪਰ ਆਪਾਂ ਅਸਲ ਦੇ ਵਿੱਚ ਤੇਲੇ ਦਾ ਅਟੈਕ ਆਇਆ ਪਿਆ ਇਸ ਸਾਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਝੋਨੇ ਦਾ ਬਹੁਤ ਨੁਕਸਾਨ ਕਰ ਰਿਹਾ, ਝਾੜ ਤੇ ਦਸ ਪੰਦਰਾਂ ਮਣ ਦਾ ਅਸਰ ਪਾ ਜਾਂਦਾ।
ਤੇਲਾ ਬਾਈ ਬਹੁਤ ਜ਼ਿਆਦਾ ਯਾਰ। ਹੂੰ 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 ਹੂੰ
ਆਪਾਂ ਰਿਸਕ ਨਾ ਲੈਂਦੇ ਹੋਏ ਵੀ ਝੋਨੇ ਨੇ ਹਜੇ ਆਪਣੇ ਪੱਚੀ ਦਿਨ ਲੈ ਜਾਣੇ ਨੇ, ਆਪਾਂ ਇੱਕ ਸਪਰੇਅ ਹੁਣ ਰਿਪੀਟ ਕਰ ਦਈਏ।
ਹਾਂ ਫਿਰ ਸਹੀ ਗੱਲ ਆ। ਇਹ ਲਾਸਟ ਹੀ ਆ ਬਈ ਇਹਦਾ ਫਿਰ।
ਹਾਂ, ਲਾਸਟ ਸਪਰੇਅ ਆ, ਨਾਲ ਆਪਾਂ ਇੱਕ ਫੰਗੀਸਾਈਡ ਐਮੀ ਸਟਾਰ ਯੂਜ਼ ਕਰ ਰਹੇ ਹਾਂ, ਤੇ ਆਪਾਂ ਉਹ ਸਪਰੇਅ ਕਰ ਰਹੇ ਹਾਂ ਵੀ ਤੇਲੇ ਤੋਂ ਕੋਈ ਦਿੱਕਤ ਨਾ ਆਵੇ ਲਾਸਟ ਟਾਈਮ ਤੇ ਜਾ ਕੇ।
ਠੀਕ ਹੈ,
ਤੇਲਾ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦਾ।
ਸਹੀ ਗੱਲ ਆ ਬਈ। ਲਾਹੌਰ ਆ ਅਗੇਤੇ ਝੋਨੇ ਦੇ ਐਤਕੀ ਝਾੜ ਹੀ ਬਹੁਤ ਘੱਟ ਨੇ ਬਾਈ ਯਾਰ।
ਹਾਂ ਹਾਂ ਝਾੜ ਜਸ ਤੈਨੂੰ ਪਤਾ ਗਰਮੀ ਬਹੁਤ ਜ਼ਿਆਦਾ ਪਈ ਸੀ ਤੇ ਝੋਨਿਆਂ ਤੇ ਝਾੜ ਦਾ ਬਹੁਤ ਧੱਕਾ ਲੱਗ ਗਿਆ।
ਹੂੰ ਕੁਛ ਬਾਰਿਸ਼ਾਂ ਵੀ ਐਂ ਬੇਮੌਸਮੀਆਂ ਹੋ ਗਈਆਂ ਨਾ,
ਟੈਂਪਰੇਚਰ, ਹਾਂ ਟੈਂਪਰੇਚਰ ਹਜੇ ਵੀ ਇੱਕ ਦੋ ਡਿਗਰੀ ਆਪਾਂ ਜ਼ਿਆਦਾ ਹੀ ਕਹਿ ਸਕਦੇ ਹਾਂ ਅੱਜ ਦੇ ਹਿਸਾਬ ਨਾਲ, ਜਿਵੇਂ ਹੁਣ ਅਕਤੂਬਰ ਦਾ ਮਹੀਨਾ ਚੱਲੀ ਜਾਂਦਾ, ਤਾਂ ਕਰਕੇ ਉਹਨਾਂ ਤੇ ਝਾੜ ਤੇ ਕਾਫੀ ਅਸਰ ਪੈ ਗਿਆ।
ਜ਼ਿਆਦਾ ਹੀ ਆ ਬਾਈ। ਹਾਂ ਹਾਂ ਹਾਂ
ਹੁਣ ਆਪਾਂ ਹਰ ਸਾਲ ਹੀ ਚਲੋ ਪਛੇਤਾ ਝੋਨਾ ਲਾਉਣੇ ਆ, ਕੁਛ ਨਾ ਕੁਛ ਪਛੇਤੇ ਝੋਨੇ ਤੋਂ ਉਮੀਦ ਕਰ ਰਹੇ ਆ ਵੀ ਪਛੇਤੇ ਝੋਨਿਆਂ ਦਾ ਝਾੜ ਠੀਕ ਰਹੂਗਾ।
ਹੂੰ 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 ਨਹੀਂ ਕਹਿ ਵੀ ਰਿਹਾ ਕੁਛ ਨਾ ਹੈਗਾ ਯਾਰ, ਠੀਕ ਹੈ।
ਹਾਂ, ਉਹ ਵੀ ਜਸ ਫੇਰ ਹੈ ਜਿਹੜਾ ਤੇਲੇ ਦੀਆਂ ਚੰਗੀਆਂ ਸਪਰੇਆਂ ਕਰ ਗਿਆ। ਨਹੀਂ ਪਛੇਤੇ ਝੋਨਿਆਂ ਨੂੰ ਵੀ ਤੇਲੇ ਦਾ ਬਹੁਤ ਜ਼ਿਆਦਾ ਅਟੈਕ ਹੈ, ਝੋਨੇ ਭਰੇ ਪਏ ਨੇ।
ਹੂੰ
ਤੇ ਜਿਹੜੀ ਆਪਾਂ ਪੈਕਸਾ ਲਾਉਣ ਵਾਲਾ ਟੈਕਨੀਕਲ ਆ, ਬਹੁਤ ਸ਼ਾਨਦਾਰ ਰਿਜ਼ਲਟ ਹੈ ਜਿਹੜੀ ਇਹਨਾਂ ਦੀ ਹਿੱਬ, ਹਾਂ ਬਹੁਤ ਵਧੀਆ ਹਿੱਬੀ ਫਿਨ ਆਈ ਸੀਗੀ, ਤੇ ਉਹ ਵਾਲੀ ਦਵਾਈ ਕੀਤੀ ਸੀ ਪਹਿਲਾਂ, ਇੱਕ ਵੀ ਦਾਣਾ ਵੀ ਨਹੀਂ ਆਪਾਂ ਨੂੰ ਤੇਲੇ ਦਾ ਮਿਲੂਗਾ ਝੋਨੇ ਦੇ ਵਿੱਚ।
ਵੀ ਵਧੀਆ ਰਿਜ਼ਲਟ ਹੈ ਇਹਦਾ। ਹੂੰ ਹੂੰ
ਬਹੁਤ ਵਧੀਆ ਰਿਜ਼ਲਟ ਰਿਹਾ।
ਠੀਕ ਹੈ।
ਤਾਂ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਜਿਨ੍ਹਾਂ ਦੇ ਝੋਨਿਆਂ ਨੇ ਹਜੇ ਵੀਹ ਪੱਚੀ ਦਿਨ ਲੈ ਜਾਣੇ ਆ, ਕਿਉਂਕਿ ਘੱਗਰ ਬੈਲਟ ਦੇ ਵਿੱਚ ਨਾ ਜ਼ਿਆਦਾਤਰ ਝੋਨੇ ਬਾਸਪਤੀਆਂ ਮੁੱਛਲ ਲੇਟ ਲੱਗਦੇ ਨੇ, ਉਹ ਇਹ ਵਾਲਾ ਟੈਕਨੀਕਲ ਜ਼ਰੂਰ ਕਰੋ, ਇਹਦਾ ਹੀ ਲੰਬਾ ਅਸਰ ਰਹਿੰਦਾ।
ਘੱਗਰ ਬੈਲਟ। ਹੂੰ ਹੂੰ
ਜੇ ਆਖੀਏ ਆਪਾਂ ਚੈਸ ਸ਼ੀਨ ਵਾਲੇ ਟੈਕਨੀਕਲਾਂ ਦਾ, ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ, ਬਿਲਕੁਲ ਰਿਜ਼ਲਟ ਨਹੀਂ ਆ ਰਿਹਾ। ਤੇ ਇਸ ਸਾਲ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਹੈ। ਉਹ ਆਪਣਾ ਪੀ ਆਰ ਇੱਕ ਸੌ ਛੱਬੀ ਖੜਾ, ਪੀ ਆਰ ਇੱਕ ਸੌ ਛੱਬੀ ਦੇ ਵਿੱਚ ਨਾ ਆਪਾਂ ਪੈਕਸਾ ਲਾਉਣ ਵਾਲਾ ਟੈਕਨੀਕਲ ਨਹੀਂ ਕੀਤਾ, ਵੀ ਲੱਗਿਆ ਉਹਨੇ ਥੋੜੇ ਟਾਈਮ ਤੱਕ ਕੱਟੇ ਜਾਣਾ, ਪਰ ਹੁਣ ਉਹਦੇ ਵਿੱਚ ਨਾ ਤੇਲੇ ਦਾ ਅਟੈਕ ਆ ਗਿਆ ਤੇ ਹੁਣ ਕਟਾਈ ਨੂੰ ਹਫਤਾ ਲੈਣਾ ਤੇ ਆਪਾਂ ਫਿਰ ਸਪਰੇਅ ਵੀ ਨਹੀਂ ਕਰ ਸਕਦੇ ਵਾਰ-ਵਾਰ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਅਟੈਕ ਆ ਬਈ ਇਸ ਸਾਲ ਤਾਂ। ਹੂੰ ਹੂੰ ਤੇ ਇੱਕ ਬਾਈ ਐਤਕੀ ਹੈ ਨਾ, ਹਾਂ ਉਹ ਤਾਂ ਤੇ ਇੱਕ ਐਤਕੀ ਬੌਣਾ ਰੋਗ ਵੀ ਬਹੁਤ ਆਇਆ ਯਾਰ
ਹਾਂ, ਪਰਮਲ ਝੋਨਿਆਂ ਦੇ ਵਿੱਚ ਜਿਵੇਂ ਲੋਕਾਂ ਦੀ ਜਸ ਪਸੰਦ ਸੀ ਨਾ, ਊਸ਼ਾ ਝੋਨੇ ਤੋਂ ਬਿਨਾਂ ਕੋਈ ਝੋਨਾ ਨਹੀਂ ਲਾਉਂਦੇ ਸੀਗੇ, ਇਸ ਵਾਰ ਆ ਊਸ਼ਾ ਝੋਨੇ ਦਾ ਝਾੜ ਬਿਲਕੁਲ ਘੱਟ ਆ ਰਿਹਾ।
ਪਰਮਲ ਦੇ ਵਿੱਚ। ਹਾਂ, ਝੋਨਾ ਨਹੀਂ ਸੀਗਾ। ਹਾਂ,
ਉਹਦੇ ਵਿੱਚ ਆ ਬੌਣਾ ਰੋਗ ਬਹੁਤ ਜ਼ਿਆਦਾ ਆਇਆ ਤੇ ਹੋਪਰ ਬਹੁਤ ਜ਼ਿਆਦਾ ਪਿਆ।
ਬੌਣਾ ਰੋਗ, ਹਾਂ ਹੋਪਰ ਬਹੁਤ ਆ ਬਾਈ,
ਤੇ ਇਸ ਵਾਰ ਜੇ ਆਪਾਂ ਗੱਲ ਕਰੀਏ ਜਿਹੜੇ ਹੁਣ ਤੱਕ ਝੋਨੇ ਕੱਟੇ ਜਾ ਰਹੇ ਨੇ, ਪਰਮਲ ਵੈਰਾਈਟੀਆਂ ਦੇ ਵਿੱਚ ਪੀ ਆਰ ਇੱਕ ਸੌ ਛੱਬੀ ਦਾ ਝਾੜ ਬਹੁਤ ਆ ਰਿਹਾ।
ਉਹ ਉਹਦਾ ਰਿਜ਼ਲਟ ਸਹੀ ਆ। ਹੂੰ
ਨਾਲੇ ਤਾਂ ਉਹ ਸਮਾਂ ਘੱਟ ਲੈਂਦਾ, ਪਾਣੀ ਦੀ ਬਚਤ ਹੈ ਤੇ ਝਾੜ ਵੀ ਇੱਕ ਆਪਾਂ ਨੂੰ ਚੰਗਾ ਝਾੜ ਦੇ ਰਿਹਾ।
ਇੱਕ ਪੰਜਾਬ ਨੰਬਰ ਵਨ ਦਾ ਹੀ ਵਧੀਆ ਆ ਰਿਹਾ।
ਹਾਂ, ਉਸ ਦਾ ਝਾੜ ਵੀ ਚੰਗਾ ਆ ਰਿਹਾ।
ਹੂੰ
ਵੀ ਕਿਸਾਨ ਭਰਾਓ, ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਚੰਗੇ ਝਾੜ ਦੇ ਰਹੀਆਂ ਨੇ, ਉਹਨਾਂ ਦਾ ਆਪਦੇ ਖੇਤਾਂ ਦੇ ਵਿੱਚੋਂ ਹੀ ਬੀਜ ਝਾੜ ਕੇ ਆਪਦਾ ਚੰਗਾ ਬੀਜ ਸਟੋਰ ਕਰ ਲਓ।
ਆਪਣਾ ਵੀ ਰੱਖੋ ਨਾ ਵਧੀਆ ਕੁਆਲਿਟੀ ਦਾ,
ਕਿਉਂ ਇੱਥੇ ਯੂਨੀਵਰਸਿਟੀ ਦੀਆਂ ਰਾਇਆਂ ਜਾਂ ਹੋਰ ਡਾਕਟਰਾਂ ਦੀਆਂ ਰਾਇਆਂ ਨਹੀਂ ਚੱਲੀਆਂ, ਅਸਲ ਦੇ ਵਿੱਚ ਡਾਕਟਰ ਕਿਸਾਨ ਹੀ ਹੁੰਦਾ। ਸਭ ਤੋਂ ਵੱਧ ਤਜਰਬੇ ਕਿਸਾਨ ਦੇ ਹੋਣਗੇ ਖੇਤੀ ਨੂੰ ਲੈ ਕੇ, ਕਿਸਾਨ ਤੋਂ ਉੱਪਰ ਕੋਈ ਡਾਕਟਰ ਨਹੀਂ ਹੋ ਸਕਦਾ ਤੇ ਜਿਹੜੀਆਂ ਖੇਤੀ ਦੀਆਂ ਮਸ਼ੀਨਰੀਆਂ ਤਿਆਰ ਕਰਨ ਦੇ ਵਿੱਚ ਕਿਸਾਨ ਤੋਂ ਕੋਈ ਤਕੜਾ ਇੰਜੀਨੀਅਰ ਨਹੀਂ ਹੋ ਸਕਦਾ।
ਕਿਸਾਨ ਹੀ ਡਾਕਟਰ ਹੁੰਦਾ ਬਾਈ, ਨਹੀਂ ਹੋ ਸਕਦਾ। ਹੂੰ
ਸਾਰੇ ਹੱਲ ਕਿਸਾਨ ਨਹੀਂ ਕਰਨੇ ਆ। ਜੇ ਆਪਾਂ ਹੁਣ ਪਰਾਲੀ ਵਾਲੇ ਮੁੱਦਿਆਂ ਤੇ ਕਰੀਏ, ਜੇ ਚਲੋ ਐਤਕੀ ਸਰਕਾਰ ਸਖਤੀ ਕਰ ਰਹੀ ਹੈ, ਸਖਤੀ ਕਰ ਰਹੀ ਹੈ ਤੇ ਕਿਸਾਨਾਂ ਨੇ ਆਪਣੇ ਆਪ ਕੋਈ ਹੱਲ ਲੱਭ ਲੈਣਾ ਉਹਦਾ।
ਬਹੁਤ ਸਖਤੀ ਆ ਬਾਈ,
ਜੇ ਕਿ ਸਰਕਾਰ ਨੇ ਕੁਝ ਨਹੀਂ ਕੀਤਾ, ਸਰਕਾਰ ਤਾਂ ਇਕੱਲੀ ਸਖਤੀ ਕਰ ਰਹੀ ਹੈ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਅਸਲੀ ਹੱਲ ਲੱਭ ਕੇ ਨਹੀਂ ਦਿੱਤਾ।
ਲੱਭ ਲੈਣਗੇ। ਨਹੀਂ ਨਹੀਂ ਨਹੀਂ, ਸਰਕਾਰ ਦਾ ਕੋਈ ਰੋਲ ਨਹੀਂ।
ਚਲੋ ਆਪਣੇ ਕਿਸਾਨ ਭਰਾ, ਮੈਨੂੰ ਲੱਗਦਾ ਇਸ ਵਾਰ ਕੋਈ ਨਾ ਕੋਈ, ਹਾਂ ਬਹੁਤ ਘਟ ਗਈ।
ਕਿਸਾਨ ਵੀ ਸਿਆਣੇ ਯਾਰ, ਅੱਗ ਵੈਸੇ ਹੀ ਬਹੁਤ ਘਟ ਗਈ ਬਾਈ ਅੱਗੇ ਨਾਲ ਤਾਂ।
ਚਲੋ ਕਿਸਾਨ ਸਮਝਦਾਰ ਵੀ ਹੈ, ਚਲੋ ਕੁਝ ਮਜਬੂਰੀਆਂ ਸੀਗੀਆਂ, ਛੋਟਾ ਕਿਸਾਨ ਵੱਡੇ ਸੰਦ ਨਹੀਂ ਖਰੀਦ ਸਕਦਾ ਸੀਗਾ।
ਨਹੀਂ ਖਰੀਦਦਾ।